ਮੈਂ egept ਦੀ egept ਬਾਰੇ ਪੜ੍ਹਿਆ, ਉੱਥੋਂ ਦੇ pyramid ਬਾਰੇ ਪੜ੍ਹਿਆ, ਮੈਂ ਕਾਫੀ ਡਿਟੇਲ ਕੀਤੀ। ਫਿਰ ਉਹ ਬਿਆਲੀ ਐਂਗਲ ਤੇ ਮੈਂ ਘਰੇ pyramid ਬਣਾਏ, ਉਹ 'ਚ ਮੈਂ ਮੈਡੀਟੇਸ਼ਨ ਬਹੁਤ ਕਰਦਾ ਰਿਹਾ। ਉਹਦੇ ਬਹੁਤ ਹੀ ਅਜੀਬੋ ਗਰੀਬ ਮੈਨੂੰ ਰਿਜ਼ਲਟ ਵੀ ਮਿਲੇ, ਕਿਉਂਕਿ ਜ਼ਿੰਦਗੀ ਐਡੀ ਰਹੱਸਪੂਰਨ ਹੈਗੀ ਆ ਨਾ, ਇਹਦਾ ਕੋਈ ਅੰਤ ਨਹੀਂ ਹੈਗਾ। ਹਜੇ ਇਸ ਤੋਂ ਬਾਅਦ ਆਪਾਂ pyramid ਦੀ ਸਟੋਰੀ ਤੋਂ ਬਾਅਦ ਕੰਪਨ ਤੇ ਆਉਣਾ ਥੋੜ੍ਹਾ ਜਿਹਾ, ਵਾਈਬ੍ਰੇਸ਼ਨ ਤੇ। ਮੇਰੇ ਹਿਸਾਬ ਨਾਲ ਆਪਣੇ ਲੋਕਾਂ ਨੂੰ ਉਹ ਚੀਜ਼ ਦਾ ਪਤਾ ਹੀ ਨਹੀਂ ਹੈਗਾ ਜੋ ਚੀਜ਼ ਮੈਂ ਮਹਿਸੂਸ ਕੀਤੀ ਆ। ਬਹੁਤ ਲੋਕਾਂ ਨੂੰ ਚੀਜ਼ਾਂ ਦਾ ਨਹੀਂ ਪਤਾ। ਜ਼ਿੰਦਗੀ 'ਚ ਵਾਪਰਿਆ ਕੀ ਕੁਛ ਆ, ਕੀ ਕੁਛ ਐਕਸਪੀਰੀਅੰਸ ਕੀਤਾ, ਤੁਹਾਡੇ ਨਾਲ ਉਹੀ ਸ਼ੇਅਰ ਕਰ ਰਹੇ ਹਾਂ, ਕਿਉਂਕਿ ਹੋ ਸਕਦਾ ਜ਼ਿੰਦਗੀ ਦੇ ਬਹੁਤ ਪੜਾਅ ਨੇ, ਅੱਧੇ ਕੁ ਪੜਾਅ ਤਾਂ ਆਪਣੇ ਹੀ ਲੰਘ ਜਾਂਦੇ ਆ ਜਿਹਦਾ ਆਪਾਂ ਨੂੰ ਪਤਾ ਹੀ ਨਹੀਂ। ਸਮੁੰਦਰ ਦਾ ਪੰਜ ਪਰਸੈਂਟ ਹਿੱਸਾ ਆਪਾਂ ਯੂਜ਼ ਕਰ ਲਿਆ, ਪਚਾਨਵੇਂ ਪਰਸੈਂਟ ਆਪਣੇ ਅਦਿੱਖ ਆ ਹਜੇ, ਪਤਾ ਨਹੀਂ ਕੀ ਕੁਛ ਹੋਣਾ ਗਾ। ਇੱਦੀ ਜ਼ਿੰਦਗੀ ਆ। ਸਬਕੌਂਸ਼ੀਅਸ ਦਾ ਇੱਕ ਡੇਢ ਤੋਂ ਲੈ ਕੇ ਦੋ ਪਰਸੈਂਟ ਤੱਕ ਹਿੱਸਾ ਯੂਜ਼ ਹੁੰਦਾ, ਅਠਾਨਵੇਂ ਪਰਸੈਂਟ ਖਾਲੀ ਵੀ ਪਿਆ ਹਜੇ। ਤਾਂ ਉਹਨਾਂ ਨੂੰ ਵਰਤਣ ਵਾਲੇ ਆਪਾਂ ਹੀ ਬਣਨਾ। ਵਰਤਾਂਗੇ ਕਿਵੇਂ? ਜਦੋਂ ਆਪਾਂ ਨੂੰ ਆਪਾਂ ਨੂੰ ਨੌਲੇਜ ਹੋਊਗੀ ਵੀ ਇਹ ਚੀਜ਼ ਹੈ ਕੀ। ਤੇ pyramid ਦਾ ਮੇਰੇ ਫਾਦਰ ਨਾਲ ਮੈਂ ਹੈਲਪ ਕੀਤੀ ਸੀ, pyramid ਤਿਆਰ ਕੀਤੇ ਘਰੇ। ਇੱਕ ਮੈਂ ਰੂਮ ਦੇ ਬਾਹਰ ਰੱਖਿਆ ਆਪਦੇ, ਇੱਕ ਮੈਂ ਬਣਾਇਆ ਅਠਾਰਾਂ ਇੰਚ ਦਾ pyramid. ਉਸ ਅਠਾਰਾਂ ਇੰਚ ਦੇ pyramid ਦੇ ਵਿੱਚ ਕੀ ਕਰਦੇ ਸੀ, ਉਹ ਲੱਕੜ ਦਾ ਸੀਗਾ, ਪਲਾਈ ਦਾ। ਰਾਤ ਨੂੰ ਉਹ 'ਚ ਪਾਣੀ ਰੱਖਣਾ ਤਾਂਬੇ 'ਚ, ਮਾਰਨਿੰਗ ਪੀਣਾ। ਕਿਸੇ ਪਰਿਵਾਰ ਦੀ ਕੋਈ medicine ਆ ਉਸ pyramid 'ਚ ਰੱਖਣੀ, ਸਵੇਰੇ ਲੈਣੀ। ਉਸ pyramid ਦਾ ਐਕਸਪੈਰੀਮੈਂਟ ਕੀਤਾ, ਇੱਕ ਦਰਜਨ ਕੇਲੇ ਲਏ ਸੀ, ਉਹਨਾਂ 'ਚੋਂ ਦਸ ਕੇਲੇ ਅਲੱਗ ਰੱਖਤੇ, ਦੋ ਕੇਲੇ pyramid ਦੇ ਵਿੱਚ ਰੱਖਤੇ। ਤਿੰਨ ਦਿਨ ਬਾਅਦ ਜਿਹੜੇ ਦਸ ਕੇਲੇ ਸੀ ਖਰਾਬ ਹੋ ਗਏ, ਦੋ pyramid ਵਾਲੇ ਕੇਲੇ ਠੀਕ ਰਹੇ। ਉਹਦਾ ਕਾਰਨ ਕੀ ਆ? ਕਿਉਂਕਿ ਆਪਾਂ ਨੂੰ ਕਾਸਮਿਕ energy ਚਲਾ ਰਹੀ ਆ, ਜਿਹਨੂੰ ਆਪਾਂ ਬ੍ਰਹਿਮੰਡੀ ਊਰਜਾ ਕਹਿੰਦੇ ਆ, ਉਹ ਐਂਗਲ ਤੇ ਜ਼ਿਆਦਾ ਆਉਂਦੀ ਆ। ਇਹੀ ਕਾਰਨ ਕਰਕੇ ਗੁਰਦੁਆਰਾ ਗੁਰਦੁਆਰਾ ਸਾਹਿਬ ਹੋ ਗਏ, ਮੰਦਿਰ ਹੋ ਗਏ, pyramid ਹੋ ਗਏ, ਉਹ ਇਦਾਂ ਦੀ shape 'ਚ ਬਣੇ ਹੋਏ ਆ ਤੇ shape ਬਹੁਤ ਜ਼ਿਆਦਾ ਪਾਵਰਫੁੱਲ ਆ। ਘਰੇ ਯੂਜ਼ ਕੀਤੀ, ਇੱਕ ਲੱਕ ਤੁਸੀਂ ਕਾਗਜ਼ ਦੀ ਚੀਜ਼ ਬਣਾਓ, pyramid ਬਣਾਓ ਕਾਗਜ਼ ਦਾ ਛੋਟਾ ਜਿਹਾ, ਸਿਰ ਤੇ ਰੱਖੋ, ਤੁਹਾਡੀ ਪੂਰੀ ਬੋਡੀ ਠੀਕ ਹੋਣ ਲੱਗ ਜੂ। ਹੁਣ ਤਾਂ ਅਮਰੀਕਾ ਵੀ ਇਸ ਪ੍ਰਕਾਰ ਦੇ ਹਸਪਤਾਲ ਬਣਾਉਣ ਲੱਗ ਗਏ ਜਿੱਥੇ ਆਟੋਮੈਟਿਕਲੀ ਊਰਜਾ ਹੋਵੇ, ਆਪਾਂ ਨੂੰ ਊਰਜਾ ਜ਼ਿਆਦਾ ਮਿਲੇ। ਠੀਕ ਆ। ਹੁਣ ਇੱਕ ਸਵਾਲ, ਆਪਾਂ ਬਹੁਤ ਥੱਕ ਗਏ, ਥੱਕ ਹਾਰ ਕੇ ਆਪਾਂ ਬੈੱਡ ਤੇ ਪੈ ਗਏ, ਆਪਾਂ ਕੁਝ ਖਾਧਾ ਵੀ ਨਹੀਂ, ਸਵੇਰ ਨੂੰ ਆਪਾਂ ਫਿਰ ਵੀ ਤਕੜੇ ਹੋ ਜਾਂਦੇ ਆ। ਉਹ ਕਿਵੇਂ ਤਕੜੇ ਹੁੰਦੇ ਆ? ਕਿਉਂਕਿ ਜਦੋਂ ਆਪਣੀ ਸੋਚਾਂ ਦਾ ਜਿਹੜਾ ਸਤਰ ਆ ਉਹ ਘਟ ਗਿਆ, ਆਪਣੀ ਬਾਡੀ ਮੂਵਮੈਂਟ ਰੁਕ ਗਈ, ਆਪਣੇ 'ਚ ਊਰਜਾ ਪੈਦਾ ਹੋਣ ਲੱਗ ਪੈਂਦੀ ਆ, ਉਹਨੂੰ ਕਾਸਮਿਕ ਊਰਜਾ ਕਹਿੰਦੇ ਆ। ਇਹੀ ਕਾਰਨ ਕਰਕੇ ਲੋਕ ਸਮਾਧੀਆਂ ਲਾਉਂਦੇ ਆ, ਉਹਨਾਂ ਦੀ ਚੇਤਨਾ ਉਜਾਗਰ ਹੁੰਦੀ ਆ। ਇਹ ਸਾਰਾ ਪਿਛੋਕੜ ਇੱਥੋਂ ਹੀ ਹੁੰਦਾ ਹੈਗਾ, ਜਿਹਦੇ ਬਾਰੇ ਆਪਾਂ ਨੂੰ ਕੁਝ ਵੀ ਨਹੀਂ ਪਤਾ, ਨਾ ਆਪਣੀ ਸਕੂਲਿੰਗ ਦੇ ਵਿੱਚ ਪਤਾ, ਨਾ ਆਪਣੇ ਪਿਛੋਕੜ ਦੇ ਵਿੱਚ ਪਤਾ, ਆਪਾਂ ਨੂੰ ਰੂਟੀਨ ਨਹੀਂ ਪਤਾ ਇਹ ਚੀਜ਼ ਦੀ। ਆਪਣੇ ਬਜ਼ੁਰਗਾਂ ਨੂੰ ਅਸਾਂ ਕਾਰਨ ਵੀ ਤਾਂ ਕੀ ਆ, ਆਪਣੇ ਪੇਰੈਂਟਸ, ਆਪਣੇ ਮਾਪੇ, ਆਪਣੇ ਬਜ਼ੁਰਗ ਬੱਚਿਆਂ ਨਾਲ ਨਹੀਂ ਬੈਠਦੇ, ਬੱਚਿਆਂ ਨਾਲ ਨਹੀਂ ਬੈਠਦੇ, ਬਟ ਬੱਚੇ ਵੀ ਨਾਲ ਨਹੀਂ ਬੈਠਦੇ, ਕਿਉਂਕਿ ਬੱਚੇ ਆਧੁਨਿਕ ਹੋ ਗਏ, ਉਹਨਾਂ ਕੋਲ ਫੋਨ ਆ ਗਏ। ਇਸ ਕਰਕੇ ਜ਼ਿੰਦਗੀ ਦਾ ਮੇਨ ਪਰਪੰਡਾ ਕੀ ਹੈ ਉਹਦੇ ਬਾਰੇ ਆਪਣਾ ਕਿਸੇ ਦਾ ਧਿਆਨ ਨਹੀਂ ਹੈਗਾ।